ਤੂੰ ਨਸ਼ਾ ਕਿਉਂ ਕਰਦਾ? ਕਿਉਂਕਿ ਤੂੰ ਗਲਤ ਆ।
ਚੰਡੀਗੜ੍ਹ ਮੋਹਾਲੀ ਦੇ ਇਮੀਗ੍ਰੇਸ਼ਨ ਏਜੰਟਾਂ ਦੀ ਐਸੋਸੀਏਸ਼ਨ ਨੇ ਇਕੱਠਿਆਂ ਹੋ ਕੇ ਭਾਨਾ ਸਿੱਧੂ ਨੂੰ ਸਿੱਧਮ ਸਿੱਧਾ ਚੈਲੰਜ ਕੀਤਾ। ਉਹਨਾਂ ਦੇ ਨੁਮਾਇੰਦੇ ਨੇ ਦੇਖੋ ਭਾਨਾ ਸਿੱਧੂ ਨੂੰ ਕੀ ਕੁਝ ਆਖਿਆ।
ਤੂੰ ਭਾਨਾ ਸਿੱਧੂ ਦਾ ਫੋਨ ਆਇਆ ਯਾਰ, ਸੀਐਮ ਡਰਦਾ ਹੋਣਾ।
ਸੁਣ ਲਿਓ।
ਵੀਰ, ਚੰਡੀਗੜ੍ਹ ਪ੍ਰਸ਼ਾਸਨ ਤੇ ਕਿਸੇ ਸੀਐਮ ਦਾ, ਕਿਸੇ ਅਦਰ ਮਿਨਿਸਟਰ ਦਾ, ਕਿਸੇ ਹੋਰ ਦਾ ਕੋਈ ਜ਼ੋਰ ਨਹੀਂ ਹੈ। ਅਗਰ ਚੰਡੀਗੜ੍ਹ 'ਚ ਵੜਨਾ ਤਾਂ ਸੋਚ ਸਮਝ ਕੇ ਆਵੀਂ।
ਸੁਣ ਲਓ ਪਹਿਲਾਂ 2 ਕੁ ਮਿੰਟ ਸੁਣ ਲਓ।
ਆਲਰੇਡੀ ਗਵਰਨਰ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਸਾਡੇ ਇੱਥੋਂ ਦੇ ਪ੍ਰਸ਼ਾਸਨ ਨੂੰ ਇੰਟੀਮੇਸ਼ਨ ਦੇ ਦਿੱਤਾ ਵਾ।
ਸੁਣ ਲਓ, ਮੈਂ ਬਾਅਦ 'ਚ ਜਵਾਬ ਦਿੰਨਾ।
ਅਸੀਂ ਇੱਕ ਹੋਰ ਰੁਖ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸੀਆਈਏ ਸਟਾਫ ਲੁਧਿਆਣੇ ਨੇ ਤੇਰੇ ਨਾਲ ਕੀਤਾ ਸੀ, ਤੈਨੂੰ ਸ਼ਾਇਦ ਯਾਦ ਹੋਣਾ, ਤੇਰੀਆਂ ਲੱਤਾਂ ਤੇ ਤੇਰੀਆਂ ਅੱਖਾਂ ਤੋਂ ਪੁੱਛ, ਤੇਰਾ ਹੁਣ ਤੱਕ ਹੋ ਕੀ ਗਿਆ ਹੈ? ਤੈਨੂੰ ਕਿੱਦਾਂ ਦਰਦ ਹੁੰਦੇ ਐ? ਤੂੰ ਨਸ਼ਾ ਕਿਉਂ ਕਰਦਾ? ਕਿਉਂਕਿ ਤੂੰ ਗਲਤ ਆ। ਅਗਰ ਤੂੰ ਸਹੀ ਹੁੰਦਾ
ਸੁਣ ਲਿਓ, ਮੈਂ ਬਾਅਦ 'ਚ ਜਵਾਬ ਦਿੰਨਾ ਇਹ ਬੰਦੇ ਨੂੰ, ਸੁਣ ਲਿਓ।
ਹੱਥ ਲਾ ਦਿੰਦਾ। ਜਿਹੜੀ ਤੇਰੀ ਜਾਇਦਾਦ, ਤੇਰੇ ਕੋਲ 2 ਕਿੱਲੇ, 2.5 ਕਿੱਲੇ ਜ਼ਮੀਨ ਤੋਂ ਬਾਅਦ ਅਗਰ ਤੂੰ ਅੱਜ ਦੋ ਦੋ ਤਿੰਨ ਤਿੰਨ ਗੱਡੀਆਂ, ਅਗਰ ਤੂੰ ਫੋਰਨਾਂ 'ਚ ਘੁੰਮਦਾ ਫਿਰਦਾ, 15-15, 20-20 ਲੱਖ ਦੀਆਂ ਕੋਟਾਂ 'ਚ ਐਫਡੀਆਂ, ਵੀਰ ਮੇਰਿਆ ਕਿੱਥੋਂ
ਮੈਨੂੰ ਤੇਰੀ ਇੱਕ ਇੱਕ ਚੀਜ਼ ਦਾ ਪਤਾ, ਇੰਚ ਇੰਚ ਦੀ ਤੇਰੀ ਕਰਤੂਤ ਦਾ, ਇੱਕ ਇੱਕ ਦਾ। ਇੰਨੇ ਬੰਦੇ ਮੇਰੇ ਆਸ ਤੇਰੇ, ਇੰਨਾ ਜ਼ਿਆਦਾ ਮੇਰੇ ਕੋਲ ਮਟੀਰੀਅਲ ਲੈ ਕੇ ਸੁੱਟਤਾ ਤੇਰੀ, ਇਹ ਹਿਸਾਬ ਲਾ ਲੈ ਵੀ ਤੇਰੇ ਦਾਦੇ ਪੜਦਾਦਿਆਂ ਦੀ ਵੀ ਹਿਸਟਰੀ ਮੇਰੇ ਕੋਲੇ ਪਈ ਆ। ਇਹ ਤਾਂ ਗੱਲ ਛੱਡੋ, ਇਹ ਤਾਂ ਕੁਛ ਨਹੀਂ, ਤਾਂ ਖੱਚ ਬੰਦਾ ਹੈ, ਇਹਦਾ ਤਾਂ ਗੱਲ ਦਾ ਜਵਾਬ ਹੀ ਕੀ ਦੇਣਾ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ, ਉਸ ਅਕਾਲ ਪੁਰਖ, ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਖਾ ਕੇ ਕਹਿਣਾ, ਉਹਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਕਿ ਜੇ ਕੋਈ ਵੀ ਬੰਦਾ ਭਾਨੇ ਤੇ ਇਹ ਸਾਬਤ ਕਰ ਦੇ ਵੀ ਸਾਡੇ ਨਾਲ ਠੱਗੀ ਕਰੀ, ਸਾਡੇ ਨਾਲ ਚੋਰੀ ਕਰੀ ਹੈ। ਮੈਂ ਪਹਿਲਾਂ ਹੀ ਬਹੁਤ ਵਾਰੀ ਚੈਲੰਜ ਕਰਿਆ, ਮੈਂ ਹੁਣ ਵੀ ਚੈਲੰਜ ਕਰਦਾ ਕਿ ਕਿਤੇ ਮਰਜ਼ੀ ਆ ਕੇ ਮੇਰੇ ਘਰੇ, ਜਦੋਂ ਬੁੱਧਵਾਰ ਨੂੰ ਹੁੰਨਾ ਮੈਂ, ਜਦੋਂ ਮਰਜ਼ੀ ਘਰੇ ਆ ਕੇ ਕਹਿ ਦਿਓ ਵੀ ਇੱਥੇ ਭਾਨੇ ਨੇ ਇੱਥੇ ਗਲਤ ਹੈ। ਇਹ ਤਾਂ ਗੱਲ ਹੀ ਕੁਛ ਨਹੀਂ। ਇਸ ਤੋਂ ਪਹਿਲਾਂ ਮੈਂ ਕਿੰਨਾ, ਜਿਹੜੇ ਏਜੰਟ ਵਾਲਾ ਦਾ ਮੁੱਦਾ ਹੁਣ ਚੱਲਿਆ, ਇਸ ਤੋਂ ਪਹਿਲਾਂ ਕਿੰਨੇ ਸਾਲਾਂ ਦਾ ਮੈਂ ਇਹ ਕਿਸਾਨਾਂ ਮਜ਼ਦੂਰਾਂ ਲਈ ਆਪਣੇ ਪੰਜਾਬ ਦੀ ਗੱਲ ਕਰਦਾ ਹੋਣਾ। ਐਵੇਂ ਨਹੀਂ ਲੋਕ ਮਾਣ ਸਨਮਾਨ ਬਖਸ਼ਦੇ, ਐਵੇਂ ਨਹੀਂ ਇੱਥੇ ਭਰਾ ਬੁਲਾ ਰਹੇ, ਉਹਨਾਂ ਨੂੰ ਪਤਾ ਕਿ ਸਾਡਾ ਭਰਾ ਕੀ ਹੈ। ਕੱਲ ਨੂੰ ਮੈਂ ਜਾਣਾ ਸਪੇਨ, ਅੱਜ ਤੋਂ ਬਾਅਦ ਚ ਤੈਨੂੰ ਮੈਂ ਗੱਲ ਦੱਸਦਾ ਵੀ ਆਪਣਾ ਹਾਲੈਂਡ, ਇਟਲੀ ਆ, ਸਾਰੇ ਥਾਵਾਂ ਤੇ ਮੇਰੇ ਪ੍ਰੋਗਰਾਮ ਨੇ। ਤੁਹਾਨੂੰ ਕੋਈ ਘਰੇ ਨਹੀਂ ਪੁੱਛਦਾ। ਤੁਸੀਂ ਕਹਿੰਦੇ ਹੋ ਨਾ ਵੀ ਪਤਾ ਨਹੀਂ ਕਿਹੜਾ ਮਾਰੀ ਜਾਵੇ, ਐਂ ਵਗ ਗਿਆ। ਇੱਥੇ ਤੁਹਾਨੂੰ ਪਤਾ ਨਹੀਂ ਵੀ ਮੇਰੇ ਭਰਾ ਕਿਹੋ ਜਿਹੇ ਨੇ, ਕਿ ਇੱਥੇ ਕਿੰਗ ਬੰਦੇ ਨੇ ਕਿ ਆ ਸਾਰੇ ਆ ਜਿਹੜੇ ਕੰਟਰੀਆਂ ਦੇ ਜਿਨ੍ਹਾਂ ਕੋਲੇ ਮੈਂ ਆਇਆ ਹੋਇਆ, ਕਿੰਗ ਬੰਦੇ ਨੇ, ਕਿੰਗ। ਇਸ ਕਰਕੇ ਇਹ ਜੇ ਮੈਂ ਇਹ ਜਿਹੜੇ ਮੈਨੂੰ ਬੜਾ ਮੇਰੇ ਬਾਰ-ਬਾਰ ਮੈਨੂੰ ਸਾਡੇ ਆਮਣੇ ਦੀ, ਸਾਡੇ ਭਰਾਵਾਂ ਦੀ ਬੜੀ ਮੇਰੇ ਤੇ ਪਾਬੰਦਸ਼ ਲੱਗੀ ਹੋਈ, ਤੂੰ ਗਲਤ ਸ਼ਬਦ ਬੋਲਿਆ। ਤੈਨੂੰ ਠੀਕ ਆ, ਤੂੰ ਤਰੀਕੇ ਨਾਲ ਜਵਾਬ ਦੇ ਦੇ। ਜੇ ਤੂੰ ਗਲਤ ਸ਼ਬਦ ਬੋਲਿਆ ਤੇ ਲਾਈਵ ਉਹ ਵੀ ਦੇਖੀ ਜਾਂਦੇ ਨੇ ਸਾਡੇ ਆਪਣੇ ਬੰਦੇ। ਕਹਿੰਦੇ ਜੇ ਤੂੰ ਗਲਤ ਸ਼ਬਦ ਬੋਲਿਆ ਤਾਂ ਤੇਰੇ ਤੇ ਉਹ ਮੈਨੂੰ ਪਾਬੰਦੀ ਆ, ਨਹੀਂ ਮੈਂ ਤੇਰੀ ਹੋਰ ਬਹੁਤ ਤੈਨੂੰ ਦੂਜੇ ਹੱਥੀਂ ਲੈਂਦਾ ਮੈਂ। ਇਸ ਕਰਕੇ ਤੂੰ ਕਹਿਣਾ, ਹਾਂ, ਇੱਕ ਖੜੇ ਹੋਏ। ਉਹ ਮਾੜਾ ਜਿਹਾ ਲੌਕ ਖੋਲ੍ਹੀਂ, ਤੂੰ ਮੈਨੂੰ ਕਿਹੜਾ ਆਪਣਾ ਕੁੜੀਆਂ ਵਾਲਾ ਵੀ ਕੋਈ ਹੋਰ ਕੋਈ ਧੀਆਂ ਭੈਣਾਂ ਵਾਲਾ ਵੀ ਇਲਜ਼ਾਮ ਲਾਇਆ ਸੀਗਾ ਮੇਰੇ ਤੇ। ਹੋਰ ਵੀ ਬਹੁਤ ਭੈੜੇ ਭੈੜੇ ਤੂੰ ਖੜਿਆ, ਮੈਂ ਭੁੱਲ ਗਿਆ ਵੀਡੀਓ ਦੇ। ਹੈਰੀ, ਮਾੜਾ ਲੌਕ ਖੋਲ੍ਹੀਂ ਮਾੜਾ ਜਿਹਾ, ਮੈਂ ਵੀਡੀਓ ਜੀ ਦੁਬਾਰੇ ਦੇਈਂ ਮੈਨੂੰ ਖੋਲ੍ਹ ਕੇ ਮੈਨੂੰ 1 ਮਿੰਟ ਬਾਈ ਬਣ ਕੇ।
ਨਾ ਹਟ।
911।
ਉਹ ਕਿਵੇਂ ਖੁੱਲੂਗੀ ਉਹ ਵੀਡੀਓ? ਆ ਸੀ ਆ।
ਭਾਨਾ ਸਿੱਧੂ ਦਾ ਫੋਨ ਆਇਆ ਯਾਰ, ਸੀਐਮ ਡਰਦਾ ਹੋਣਾ। ਚੰਡੀਗੜ੍ਹ ਚ ਵੜਨਾ ਤਾਂ ਸੋਚ ਸਮਝ ਕੇ ਆਵੀਂ।
ਲੈ।
ਨਸ਼ਾ ਕਿਉਂ ਕਰਦਾ?
ਹਾਂ।
ਕਿ ਤੂੰ ਗਲਤ ਆ।
ਚੰਡੀਗੜ੍ਹ ਮੋਹਾਲੀ ਦੇ ਇਮੀਗ੍ਰੇਸ਼ਨ
ਇਹ ਨਸ਼ਾ ਤੂੰ ਕਰਦਾ ਗਲਤ ਆ। ਮੈਂ ਤੁਹਾਨੂੰ ਇੱਕ ਗੱਲ ਖੁੱਲ੍ਹਾ ਚੈਲੰਜ ਆ ਯਾਰ। ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਦਾ, ਮੈਂ ਨਾਨ ਵੈਜ ਵੀ ਨਹੀਂ ਖਾਂਦਾ। ਇਹ ਤਾਂ ਇਹਨਾਂ ਨੇ ਤਾਂ ਗੱਲ ਹੀ ਐਡੀ ਵੱਡੀ ਕਹਿਤੀ ਨਾ, ਮੈਂ ਤਾਂ ਪਿਓਰ ਵੈਸ਼ਨੂੰ ਬੰਦਾ। ਅੱਛਾ, ਫਿਰ ਜਿੰਨੀਆਂ ਇਹ ਗੱਲਾਂ
ਦੀ ਐਸੋਸੀਏਸ਼ਨ ਨੇ ਇਕੱਠਿਆਂ ਹੋ ਕੇ ਭਾਨਾ ਸਿੱਧੂ ਨੂੰ
ਚੰਡੀਗੜ੍ਹ ਦੀ ਐਸੋਸੀਏਸ਼ਨ ਏਜੰਟਾਂ ਨੇ, ਜਿਹੜਾ ਮਰਜ਼ੀ ਪੰਗਾ ਲੈ ਲੇ, ਐਸਾ ਸਬਕ ਸਿਖਾਊਂਗਾ ਕਿ ਉਹਦੀਆਂ ਪੀੜ੍ਹੀਆਂ ਯਾਦ ਰੱਖਣਗੀਆਂ। ਐਸੋਸੀਏਸ਼ਨ ਕਸਮ ਦਾ ਮੈਂ ਕੱਖ ਜਾਣਦੇ ਨਹੀਂ, ਮੈਂ ਜਾਣਦੇ ਨਹੀਂ ਕੱਖ। ਜਿਹੜਾ ਮਰਜ਼ੀ ਕੋਈ ਚੰਡੀਗੜ੍ਹ ਦੀ, ਜਿਹੜੀ ਮਰਜ਼ੀ ਇਹਨਾਂ ਦੀ ਸਾਰੀ ਇਹਨਾਂ ਦੀ ਫੁੱਦੂਆਂ ਬੰਦਿਆਂ ਦੀ, ਸਾਰਿਆਂ ਦੀ ਇਹਨਾਂ ਦੇ ਇਕੱਠੇ ਹੋ ਜਾਣ ਜਿੰਨੇ ਮਰਜ਼ੀ, ਝੁੰਦੜਾਂ ਦਾ ਗਿੱਡ ਇਕੱਠਾ ਹੋ ਜੂ, ਜਿੱਡਾ ਮਰਜ਼ੀ ਹੋ ਜਾਏ, ਮੈਨੂੰ ਕੋਈ ਪਰਵਾਹ ਨਹੀਂ। ਇਸ ਕਰਕੇ ਸਾਡਾ ਭਰਾ ਕੱਲ੍ਹ ਪਰਸੋਂ ਨੂੰ ਜ਼ਮਾਨਤ ਤੇ ਆ ਜਾਣਾ ਮਹਿੰਗਾ, ਜ਼ਮਾਨਤ ਆ ਜਾਣੀ। ਜੇ ਹੋਰ ਕਿਸੇ ਨੇ ਕਰਾਉਣਾ ਪਰਚਾ ਕਰਾ ਲਓ, ਸਾਨੂੰ ਕੋਈ ਚੱਕਰ ਨਹੀਂ, ਜਿਹਨੇ ਕਰਾਉਣਾ ਕਰਾ ਲਓ, ਜਿਹਨੇ ਸਾਡੇ ਤੇ ਪਰਚਾ ਕਰਾਉਣਾ ਕਰਾ ਲਓ, ਅਸੀਂ ਜੇਲ੍ਹ ਕੱਟ ਆਵਾਂਗੇ। ਅਸੀਂ ਜੇਲ੍ਹ ਪਹਿਲਾਂ ਨਹੀਂ ਮੈਂ ਕੱਟ ਕੇ ਆਇਆ ਯਾਰ, ਕਾਹਦਾ ਯਾਰ, ਸਾਨੂੰ ਸਾਰੇ ਤਰੀਕੇ ਕਰਨੇ ਆਉਂਦੇ ਨੇਗੇ, ਠੀਕ ਹੈ, ਸਾਰੀਆਂ ਸਾਨੂੰ ਜਿਹੜੀਆਂ ਲੜਾਈਆਂ ਲੜਨੀਆਂ ਆਉਂਦੀਆਂ ਨੇ, ਕਿਸੇ ਭੁਲੇਖੇ ਦੇ ਵਿੱਚ ਨਾ ਰਹਿ ਜਾਓ। ਇਸ ਕਰਕੇ
ਦੇ ਨੁਮਾਇੰਦੇ ਨੇ, ਦੇਖੋ ਭਾਨਾ ਸਿੱਧੂ ਨੂੰ ਕੀ ਕੁਝ ਆਖਿਆ।
ਲੈ, ਕੀ ਕੁਝ ਆਖਿਆ।
ਜਾਣਦਾ ਨਹੀਂ, ਭਾਨਾ ਸਿੱਧੂ ਦਾ ਫੋਨ ਆਇਆ।
ਲੈ।
ਯਾਰ, ਸੀਐਮ ਡਰਦਾ ਹੋਣਾ।
ਹਾਂ।
ਚੰਡੀਗੜ੍ਹ ਪ੍ਰਸ਼ਾਸਨ
ਤੇਰੀ ਐਸੀ ਵੈਸੀ ਟਾਪ ਲਵਾਊਂ।
ਕਿਸੇ ਅਦਰ ਮਿਨਿਸਟਰ ਦਾ, ਕਿਸੇ ਹੋਰ ਦਾ ਕੋਈ ਜ਼ੋਰ ਨਹੀਂ ਹੈ।
ਹਾਂ। ਹਾਂ। ਹਾਂ।
ਅਗਰ ਚੰਡੀਗੜ੍ਹ ਚ ਵੜਨਾ ਤਾਂ ਸੋਚ ਸਮਝ ਕੇ ਆਵੀਂ।
ਅੱਛਾ।
ਸਾਡੀ
ਮੈਂ ਆਉਣ ਸਾਰ ਪਹਿਲਾਂ ਚੰਡੀਗੜ੍ਹ ਹੀ ਆਊਂ।
ਆਲਰੇਡੀ ਗਵਰਨਰ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਸਾਡੇ ਇੱਥੋਂ ਦੇ ਪ੍ਰਸ਼ਾਸਨ ਨੂੰ ਇੰਟੀਮੇਸ਼ਨ ਦੇ ਦਿੱਤਾ ਵਾ। ਸੈਕਿੰਡ ਥਿੰਗ, ਅਸੀਂ ਇੱਕ ਹੋਰ ਰੁਖ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸੀਆਈਏ ਸਟਾਫ ਲੁਧਿਆਣੇ ਨੇ ਤੇਰੇ ਨਾਲ ਕੀਤਾ ਸੀ, ਤੈਨੂੰ ਸ਼ਾਇਦ ਯਾਦ ਹੋਣਾ।
ਹਾਂ। ਆਹ ਗੱਲ ਦਾ ਜਵਾਬ ਦੇਣਾ ਭੁੱਲ ਗਿਆ।
ਅੱਖਾਂ ਤੋਂ ਪੁੱਛ, ਤੇਰਾ ਹੁਣ ਤੱਕ ਹੋ ਕੀ ਰਿਹਾ ਹੈ?
ਗੱਲ ਸੁਣ ਮੇਰੀ ਓਏ, ਦੁਨੀਆ ਦਾ ਇਤਿਹਾਸ ਪੜ੍ਹ ਲਈਂ, ਤੂੰ ਕਹਿਣਾ ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਨ ਨੇ, ਲੁਧਿਆਣੇ ਦੇ ਵਿੱਚ ਪ੍ਰਸ਼ਾਸਨ ਨੇ ਐਂ ਕੀਤਾ। ਦੁਨੀਆ ਦਾ ਇਤਿਹਾਸ ਪੜ੍ਹ ਲਈਂ ਕਿ ਇੱਥੇ ਬੰਦ-ਬੰਦ ਕਟਾਏ ਗਏ। ਇੱਥੇ ਅਸੀਂ ਉਹਨਾਂ ਦੇ ਵਾਰਸ ਆਂ, ਤੇਰੇ ਵਰਗੇ ਚਵਲ ਹੋਣਗੇ, ਠੀਕ ਆ ਨਾ ਗੱਲ? ਅਸੀਂ ਉਹਨਾਂ ਦੇ ਵਾਰਸ ਆਂ ਕਿ ਜਿਹੜੇ ਫਾਂਸੀਆਂ ਤੇ ਚੜ੍ਹ ਗਏ, ਠੀਕ ਆ ਨਾ ਗੱਲ? ਅਸੀਂ ਕਦੇ ਕਿਸੇ ਉਸ ਦੇ ਥੱਲੇ ਨਹੀਂ ਕਿਤੇ ਲੱਗ ਕੇ ਚੱਲਿਆ। ਤੇਰੇ ਵਰਗੇ ਗਲੱਕ ਨੂੰ, ਠੀਕ ਆ ਨਾ ਗੱਲ, ਕੋਈ ਮਾੜਾ ਜਿਹਾ ਅਹੁਦਾ ਮਿਲ ਜੇ, ਲੀਡਰਾਂ ਦੇ ਥੱਲੇ ਵਿਸਦਾ ਫਿਰਦਾ। ਤੈਨੂੰ ਮੈਂ ਇੱਕ ਹੋਰ ਗੱਲ ਦੱਸਦਾ ਕਿ ਇਹਨਾਂ ਨੇ ਸਾਰਿਆਂ ਨੇ ਇਹ ਕਿਸੇ ਵੀ ਅੱਜ ਤੱਕ ਪਾਰਟੀ ਦਾ ਗਲ 'ਚ ਪੱਲਾ ਪਵਾਉਣਾ ਨਹੀਂ ਚਾਹਿਆ। ਤੇਰੇ ਵਰਗੇ ਖੱਚ ਬੰਦੇ ਨੂੰ ਦੋ ਬੰਦੇ ਨਹੀਂ ਲਾਈਵ ਦੇਖਦੇ ਤੇ ਹਜ਼ਾਰਾਂ ਲੋਕਾਂ ਪਿਆਰ ਕਰਦੇ ਨੇਗੇ। ਚਲੋ, ਇਹ ਤਾਂ ਛੋਟੀ ਗੱਲ ਨਿਕਲ ਜਾਂਦੀ ਹੈ ਮੇਰੇ ਮੂੰਹ ਚੋਂ ਕਦੇ ਕਦੇ, ਵੀ ਤੂੰ ਕਹਿਣਾ ਵੀ ਚੰਡੀਗੜ੍ਹ ਪ੍ਰਸ਼ਾਸਨ ਨੇ, ਲੁਧਿਆਣੇ ਪ੍ਰਸ਼ਾਸਨ ਨੇ ਕੁੱਟਿਆ, ਬਿਲਕੁਲ ਕੁੱਟਿਆ, ਬਿਲਕੁਲ ਕੁੱਟਿਆ। ਤੂੰ ਕਹਿਣਾ ਨਾ ਵੀ ਲੁਧਿਆਣੇ ਦੱਸ, ਬਿਲਕੁਲ। ਇਹ ਤਾਂ ਇਹ ਕਿਹਦੇ ਨਾਲ ਹੀ ਹੋਈਆਂ, ਮੈਨੂੰ ਦੱਸ।
ਇਹੀ ਤਾਂ ਚੀਜ਼ਾਂ ਹੁੰਦੀਆਂ ਨੇਗੀਆਂ, ਇਹੀ ਤਾਂ ਪਛਾਣਾਂ ਹੁੰਦੀਆਂ ਨੇਗੀਆਂ ਕਿ ਲੋਕਾਂ ਲਈ ਲੜਨਾ, ਲੋਕਾਂ ਲਈ ਖੜਨਾ। ਮੈਂ ਚੰਡੀਗੜ੍ਹ ਪ੍ਰਸ਼ਾਸਨ ਨੇ ਜਿਹੜਾ ਪਰਚਾ ਪਾਇਆ, ਆਪਣਾ ਲੁਧਿਆਣੇ ਪ੍ਰਸ਼ਾਸਨ ਨੇ ਜਿਹੜਾ ਪਰਚਾ ਪਾਇਆ ਸੀ, ਭੁਗਤ ਰਿਹਾ ਮੈਂ, ਤਰੀਕਾਂ ਤੇ ਵੀ ਜਾਣਾ। ਉਸ ਪਰਚੇ ਦੇ ਵਿੱਚੋਂ ਕਿੰਨੇ ਲੱਖ ਦੀ ਜ਼ਮਾਨਤ ਭਰੀ ਆ ਮੈਂ? 5 ਲੱਖ ਰੁਪਏ ਦੀ। ਹਾਂ, 5 ਲੱਖ ਰੁਪਏ ਦੀ FD ਮੇਰੇ ਦੋਸਤ ਦੇ ਪਿਓ ਦੀ ਜ਼ਮਾਨਤ ਦੇ ਕੇ ਚੜ੍ਹ ਕੇ ਆਇਆ ਮੈਂ। ਕਰ ਗੱਲ ਕੀ ਕਰਦਾ? ਪੁਲਿਸ ਨੇ ਕੁੱਟਿਆ, ਫੇਰ ਕੀ ਹੁੰਦਾ? ਕਿਹਦੇ ਨਹੀਂ ਪੁਲਿਸ ਅੱਜ ਤੱਕ ਸਾਡੇ 84 ਦਾ ਇਤਿਹਾਸ ਪੜ੍ਹ ਲਈਂ, ਖਾੜਕੂ ਸਿੰਘਾਂ ਦੀ, ਜਿਨ੍ਹਾਂ ਦੀ ਹੋਰ ਜਿਨ੍ਹਾਂ ਦਾ ਮਰਜ਼ੀ ਗੱਲ ਕਰ ਲਈਂ, ਕਿ ਉਦੋਂ ਨਹੀਂ ਸਾਡੇ ਮੁੰਡੇ ਕੋਹ ਕੋਹ ਕੇ ਮਾਰੇ ਗਏ? ਉਦੋਂ ਨਹੀਂ ਸਾਡੇ ਨਾਲ ਇੰਨਾ ਕੁਝ ਹੋਇਆ? ਤੇਰੇ ਵਰਗੇ ਦੋਗਲੇ ਜਿਹੜੇ ਕਿ ਇਕੱਲੇ ਪੈਸੇ ਕਮਾਉਣ ਤੱਕ ਸੀਮਤ ਨੇਗੇ, ਤੇਰੇ ਵਰਗੇ ਇਕੱਲੇ ਜਿਹੜੇ
ਕਿੱਦਾਂ ਦਰਦ ਹੁੰਦੇ ਐ? ਤੂੰ ਨਸ਼ਾ ਕਿਉਂ ਕਰਦਾ? ਕਿਉਂਕਿ ਤੂੰ ਗਲਤ ਆ। ਅਗਰ ਤੂੰ
ਬਸ ਇਹ ਮੇਰੇ ਨਾਲ ਬੰਦੇ ਨਾਲ ਕੋਈ ਮੁਕਾਬਲਾ ਨਹੀਂ ਸੀਗਾ ਕਿ ਮੈਂ ਇਹਦਾ ਕੋਈ ਜਵਾਬ ਦੇਵਾਂ।
ਕੋਈ ਆ ਕੇ ਹੱਥ ਲਾ ਦਿੰਦਾ। ਤੇਰੇ ਕੋਲ 2 ਕਿੱਲੇ, 2.5 ਕਿੱਲੇ ਜ਼ਮੀਨ ਤੋਂ ਅੱਜ ਦੋ ਦੋ ਤਿੰਨ ਤਿੰਨ ਗੱਡੀਆਂ।
2-2.5 ਕਿੱਲੇ ਜ਼ਮੀਨ ਨਹੀਂ ਹੈਗੀ, ਵੱਧ ਆ। ਮੈਂ ਬਹੁਤ ਪੈਸਾ ਕਮਾਇਆ, ਇਮਾਨਦਾਰੀ ਨਾਲ ਪੈਸਾ ਕਮਾਇਆ।
20 ਲੱਖ ਦੀਆਂ ਕੋਰਟਾਂ ਚ ਐਫਡੀਆਂ।
ਠੀਕ ਆ ਨਾ ਗੱਲ?
ਵੀਰ ਮੇਰਿਆ, ਕਿੱਥੋਂ ਆ?
ਕੋਈ ਬੰਦਾ ਸਾਬਤ ਕਰ ਦੇ, ਕੋਈ ਬੰਦਾ ਸਾਬਤ ਕਰ ਦੇ ਤੇਰੇ ਪ੍ਰਤੀ ਦੋ, ਤੈਨੂੰ ਇੱਕ ਤਾਂ ਮੈਂ ਆਡੀਓ ਸੁਣਾਤੀ ਤੇ ਮੈਂ ਹੋਰ ਜਿਹੜਾ ਕਿ ਤੇਰੇ ਪ੍ਰਤੀ ਜਿਹੜਾ ਹੋਰ ਪ੍ਰੂਫ ਲੈ ਕੇ ਹੁਣ ਇੱਥੇ ਮੈਂ ਪੇਸ਼ ਹੋਊਂਗਾ। ਲੈ, ਇੱਕ ਤਾਂ ਲੈ ਤੇਰੇ ਪ੍ਰਤੀ ਤੂੰ ਇੱਕ ਦੀ ਇਹੋ ਜਿਹੀ ਗੱਲ ਸਾਬਤ ਕਰ ਦੇ ਵੀ ਕਿਸੇ ਨਾਲ ਭਾਨੇ ਸਿੱਧੂ ਨੇ ਕੀਤੀ ਹੋਵੇ। ਲੈ ਇੱਕ ਦਾ ਆਹ ਸੁਣ ਲੈ।
ਹਾਂਜੀ, ਉਹ ਨਾ ਅਸੀਂ ਫਾਈਲ ਲਵਾਈ ਸੀ ਤੇ ਉਹਨੇ ਰਿਫਿਊਜ਼ਲ ਲਵਾਤੀ ਸੀ ਦੋ ਵਾਰ। ਉਸ ਤੋਂ ਬਾਅਦ ਉਹ ਕਹਿ ਰਿਹਾ ਸੀ ਵੀ ਮੇਰੇ ਉੱਪਰੋਂ ਯੂਨੀਵਰਸਿਟੀ ਤੋਂ ਪੈਸੇ ਆਣਗੇ।
ਇਹੋ ਜਿਹੀਆਂ ਅਨੇਕਾਂ ਵੀਡੀਓ ਲੈ ਕੇ ਪੇਸ਼ ਹੂੰ ਮੈਂ, ਜਿਹੜੀ ਹੋਰ ਤੇਰੇ ਕਰਤੂਤਾਂ ਬਾਰੇ, ਤੇਰੇ ਪਰਿਵਾਰ ਬਾਰੇ ਬੋਲਣਾ ਨਹੀਂ ਚਾਹੁੰਦਾ। ਤੇਰੇ ਪਰਿਵਾਰ ਬਾਰੇ ਜਾਂ ਉਹਨਾਂ ਬਾਰੇ ਮੈਂ ਨਹੀਂ ਬੋਲਣਾ ਚਾਹੁੰਦਾ। ਇਸ ਕਰਕੇ ਇੱਕੋ ਇੱਕ ਗੱਲ ਦੀ ਮੇਰੇ ਕੋਲੇ ਇਹੋ ਜਿਹੀ ਤੇਰੀ ਕਰਤੂਤ ਪਈ ਆ ਜਿਹੜੀ ਕਦੇ ਸੁਣੀ ਵੀ ਨਹੀਂ ਜਾਣੀ। ਹੁਣ ਤੁਹਾਨੂੰ ਮੇਰਾ ਚੈਲੰਜ ਆ, ਜਿਹੜੇ ਨੂੰ ਵੀ ਮੈਂ ਗੁਰੂ ਸਾਹਿਬ ਨੂੰ, ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਜਿਹੜਾ ਵੀ ਮਰਜ਼ੀ ਮੀਡੀਆ 'ਚ ਜਿੱਥੇ ਮਰਜ਼ੀ ਬੁਲਾ ਲਿਓ, ਉਹ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਵੀ ਜਵਾਬ ਦੇ ਕੇ ਜਾਊਂ, ਭੱਜਦਾ ਨਹੀਂ। ਠੀਕ ਹੈ ਨਾ ਗੱਲ? ਇੱਥੇ ਕੋਈ ਮੈਂ ਸਦਾ ਲਈ ਨਹੀਂ ਆਇਆ, ਇੱਥੇ ਮੈਂ ਸਾਰਾ ਕੁਝ ਸਾਡੇ ਭਰਾਵਾਂ ਨੂੰ ਮਿਲਣ ਗਿਲਣ, ਸਾਡੇ ਭਰਾਵਾਂ ਨੇ ਬੜੇ ਪਿਆਰ ਸਤਿਕਾਰ ਨਾਲ ਇੱਥੇ ਬੁਲਾਇਆ ਤੇ ਇਹ ਜਿਹਾ ਦਾ ਮੈਨੂੰ ਕੋਈ ਪਰਵਾਹ ਨਹੀਂ। ਤੇ ਡਟ ਕੇ ਚੰਡੀਗੜ੍ਹ ਦੇ ਵਿੱਚ ਕੋਈ ਵੀ ਦੇਖੋ ਕਿਸ ਤਰ੍ਹਾਂ ਠੱਗੀ ਮਾਰਦਾ, ਏਜੰਟ ਦਾ ਜਲੂਸ ਕੱਢਣਾ ਫੁੱਲ, ਉਹਦੀਆਂ ਬੈਨਰ, ਉਹਦੀਆਂ ਫੋਟੋਆਂ ਲਾ ਕੇ ਉਹਦਾ ਜਿੰਨਾ ਜਲੂਸ ਕੱਢ ਸਕਦੇ ਓਨਾ ਜਲੂਸ ਕੱਢੋ। ਇਹ ਪੰਜਾਬ ਦੇ ਵਿੱਚ ਪਿਆ ਗੰਦ ਸਾਫ਼ ਕਰਨਾ ਹੈ। ਕੱਲਾ ਏਜੰਟਾਂ ਵਾਲਾ ਗੰਦ ਨਹੀਂ ਸਾਫ਼ ਕਰਨਾ। ਸੁਣ ਮੇਰੀ ਗੱਲ, ਇੱਥੇ ਮੈਂ ਬਾਹਰ ਆਉਣ ਤੋਂ ਪਹਿਲਾਂ ਲੈਂਡ ਪੂਲਿੰਗ ਦੀ ਨੀਤੀ ਤੇ ਹਰ ਇੱਕ ਪਿੰਡ ਪਿੰਡ ਦੇ ਵਿੱਚ ਬੋਲ ਕੇ ਆਇਆ। ਹਰ ਇੱਕ ਜਿਹੜੀ ਸਾਡੀ ਜ਼ਮੀਨਾਂ ਦੀ ਗੱਲ ਸੀ, ਸਾਡੇ ਮਜ਼ਦੂਰਾਂ ਦੀ ਗੱਲ ਸੀ, ਮੇਰੇ ਪਿੰਡ ਆ ਜੀਂ, ਮੇਰੇ ਪਿੰਡ ਆ ਜੀਂ, ਮੇਰਾ ਮਜ਼ਦੂਰ ਭਾਈਚਾਰਾ ਦੇਖ ਲਈਂ ਕਿਵੇਂ ਮੈਨੂੰ ਪਿਆਰ ਕਰਦਾ। ਪਿੰਡ ਆ ਜੀਂ, ਮੇਰਾ ਕਿੰਨਾ ਮੇਰਾ ਕਿਸ ਜਾਤੀ ਪਾਤੀ ਨੂੰ ਉਹਨਾਂ ਨੂੰ ਮੰਨਣ ਵਾਲਾ ਬੰਦਾ ਨਹੀਂ ਹੈਗਾ ਭਾਨਾ। ਠੀਕ ਹੈ? <laughs> ਬੋਲੋ, ਮੈਨੂੰ ਬੋਲੋ, ਪਰ ਮੈਨੂੰ ਇਹਨਾਂ ਦਾ ਖੱਚਾਂ ਦਾ ਮੈਨੂੰ ਫਰਕ ਤਾਂ ਕੋਈ ਪੈਂਦਾ ਨਹੀਂ, ਜਿੰਨੇ ਮਰਜ਼ੀ ਖੱਚ ਬੋਲ ਲੈਣ। ਪਰ ਕਈ ਵਾਰੀ ਇਹ ਚੀਜ਼ ਹੋ ਜਾਂਦੀ ਹੈ ਵੀ ਚਾਹੁਣ ਵਾਲਿਆਂ ਨੂੰ ਜਵਾਬ ਦੇਣਾ ਬੜਾ ਜ਼ਰੂਰੀ ਹੁੰਦਾ ਹੈ। ਜਿਹੜਾ ਮਰਜ਼ੀ ਕੋਈ ਡੱਕਾ ਬੋਲੀ ਚੱਲੇ, ਮੈਨੂੰ ਕੋਈ ਅਸਰ ਨਹੀਂ। ਜਿੰਨਾ ਮੈਨੂੰ ਤਾਂ ਵੀ ਕੁੱਤੇ ਮੇਰੇ ਖਿਲਾਫ ਭੌਂਕਣਗੇ ਤਾਂ ਚੰਗੀ ਗੱਲ ਹੈ। ਹਾਥੀ ਲੰਘ ਜਾਂਦਾ, ਇਹ ਤਾਂ ਹਾਥੀ ਹੈ।
ਹਾਥੀਆਂ ਨੂੰ ਕੋਈ ਫਰਕ ਨਹੀਂ ਪੈਂਦਾ। ਦੂਜੀ ਗੱਲ ਇਹ ਆ, ਹਾਂ, ਜੇ ਕਿਸੇ ਨੇ ਜਵਾਬ ਲੈਣਾ ਹੋਵੇ, ਮੈਂ ਦੇਣ ਨੂੰ ਤਿਆਰ ਹਾਂ। ਮੈਂ ਹੁਣ ਤੈਨੂੰ ਮੈਂ ਕਹਿਣਾ, ਮੈਂ ਤੇਰੀ ਵੇਟ ਕਰੂੰਗਾ ਕਿ ਤੂੰ ਵੀਡੀਓ ਪਾ ਦੀਂ ਕਿ ਮੈਂ ਇੰਨੀ ਤਰੀਕ ਨੂੰ ਜਿਹੜੀ ਕਾਨਫਰੰਸ ਰੱਖ ਰਿਹਾ, ਉਹਦੇ ਵਿੱਚ ਭਾਨਾ ਸ਼ਾਮਲ ਹੋਵੇ ਤੇ ਸਾਹਮਣੋ ਸਾਹਮਣੇ ਬੈਠ ਕੇ ਸਵਾਲ ਜਵਾਬ ਕਰ ਲਾਂਗੇ। ਠੀਕ ਹੈ ਨਾ ਜੀ ਗੱਲ? ਤੇ ਮੇਰਾ ਚੈਲੰਜ ਆ। ਗੁਰੂ ਸਾਹਿਬ ਚੜ੍ਹਦੀ ਕਲਾ ਰੱਖੇ, ਨੌਜਵਾਨੋ ਚੜ੍ਹਦੀ ਕਲਾ 'ਚ ਰਹੋ। 10 ਕੁ ਦਿਨਾਂ ਨੂੰ ਮੈਂ ਆ ਗਿਆ। ਗੱਲ ਪੰਜਾਬ ਤੇ ਪੰਜਾਬੀਅਤ ਤੇ ਜਿਉਂਦੇ ਵਸਦੇ ਰਹੋ। ਗੱਲ ਹੱਕਾਂ ਦੀ ਹੋਣੀ ਆ ਤੇ ਗੱਲ ਆਪਣਾ ਕੀ ਕਹਿੰਦੇ ਹੁੰਦੇ ਨੇਗੇ, ਨੌਜਵਾਨੀ ਦੀ ਹੋਣੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪ੍ਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਥੋੜ੍ਹਾ ਜਿਹਾ ਤੁਸੀਂ ਸਵਾਦ ਲੈਣਾ ਚਾਹੁੰਦੇ ਸੀਗੇ ਵੀ ਭਾਨਾ ਦੂਜੇ ਲੋਟ ਸਵਾਦ ਦੇਵੇ ਉਹਨੂੰ, ਦੱਖੂ ਦਾਣੇ ਦੇਵੇ, ਇਸ ਕਰਕੇ ਮੈਨੂੰ ਥੋੜ੍ਹੀ ਜਿਹੀ ਲੈਂਗੁਏਜ ਸੁਧਾਰ ਲੈਣ ਦੇ ਵੀਰ ਬਣ ਕੇ। ਇਸ ਕਰਕੇ ਮੇਰੇ ਤੇ ਸਾਰੇ ਹੀ ਮੈਨੂੰ ਇਹ ਕਹਿੰਦੇ ਰਹਿੰਦੇ ਨੇ, ਤੂੰ ਐਂ ਬੋਲਦਾ, ਤੂੰ ਐਂ ਬੋਲਦਾ। ਥੋੜ੍ਹਾ ਜਿਹਾ ਤੁਸੀਂ ਮਾਫ ਕਰਿਓ। ਤੇ ਉਸ ਪ੍ਰਕਾਰ ਹਨਾ ਕਿ ਮੈਂ ਉਹਨੂੰ ਖੰਡ ਜਿਹੜੀ ਦੂਜੇ ਲੋਟ ਨਹੀਂ ਪਾਈ, ਤੇ ਜੇ ਫਿਰ ਤੇ ਉਹ ਥੋੜ੍ਹਾ ਤੁਹਾਡੇ ਤੋਂ ਮੈਂ ਮਾਫੀ ਚਾਹੁੰਦਾ ਕਿ ਜਿਹੜੀ ਮੈਂ ਖੰਡ ਇਹਨੂੰ ਪਾਉਣਾ ਚਾਹੁੰਦਾ ਸੀ, ਉਹ ਮੈਂ ਨਹੀਂ ਪਾਈ। ਤੇ ਇਸ ਕਰਕੇ ਚਲੋ ਮੈਨੂੰ ਐਂ ਵੀ ਯਾਰ ਇਹ ਮੈਨੂੰ ਹੁਣ ਬਾਹਲੇ ਬੰਦੇ ਮੇਰੇ ਤੇ ਇੱਕ ਮਜਬੂਰੀ ਆ, ਮੇਰੇ ਤੇ ਇੱਕ ਮੇਰੇ ਭਰਾ ਸਾਰੇ ਲਾਈਵ ਦੇਖੀ ਜਾਂਦੇ ਹੋਣਗੇ, ਮੇਰੇ ਆਪਣੇ ਪਰਿਵਾਰ ਦੇ ਮੈਂਬਰ ਵੀ ਤੈਨੂੰ ਕਹਿੰਦੇ ਵੀ ਜੇ ਤੂੰ ਗਲਤ ਬੋਲਿਆ ਨਾ ਵੀ ਤੈਨੂੰ ਫਿਰ ਅਸੀਂ ਦੂਜੇ ਲੋਟ ਕਰਾਂਗੇ। ਤਕੜੇ ਹੋ ਕੇ ਰਹੋ। ਇਹ ਜਿਹੜਾ ਕੱਲਾ ਏਜੰਟ ਮਾਫੀਆ ਤਾਂ ਮੇਰੇ ਲਈ ਹੈ ਹੀ ਗੱਲ ਕੁਛ ਨਹੀਂ ਯਾਰ। ਤੁਸੀਂ ਏਜੰਟਾਂ ਨੂੰ ਐਡਾ ਵੱਡਾ ਕਿਉਂ ਬਣਾ ਲਿਆ ਭਾਨਾ? ਹਰੇਕ ਕਹਿੰਦੇ ਨੇ, ਏਜੰਟ ਤਾਂ ਕੁਛ ਵੀ ਨਹੀਂ ਹੈਗੇ ਮੇਰੇ ਅੱਗੇ। ਮੇਰੇ ਤਾਂ ਮਸਲੇ ਜਿਹੜੇ ਪੰਜਾਬ ਲਈ ਵੱਡੇ ਨੇਗੇ, ਮੇਰੀਆਂ ਲੜਾਈਆਂ ਤਾਂ ਪੰਜਾਬ ਲਈ ਵੱਡੀਆਂ ਨੇ, ਤਾਂ ਕੁਛ ਵੀ ਨਹੀਂ ਇਹਨਾਂ ਨੂੰ ਤਾਂ ਮੈਂ ਜਾਣਦਾ। ਇਹਨਾਂ ਨੂੰ ਤਾਂ ਖੱਚ ਮਹਿਕਮੇ ਨੂੰ ਮੈਂ ਊਈਂ ਨਹੀਂ ਦਵਾਲ, ਇਹ ਤਾਂ ਊਈਂ ਮੇਰੇ ਅੱਗੇ ਪਾਣੀ ਭਰਦੇ ਨੇ, ਤਾਂ ਕੁਛ ਵੀ ਨਹੀਂ ਹੈਗੇ ਯਾਰ। ਇਹ ਤਾਂ ਖੱਚ ਮਹਿਕਮੇ ਨੂੰ ਮੈਂ ਕੱਖ ਜਾਣਦਾ ਹੀ ਨਹੀਂ, ਜਿੱਡਾ ਮਰਜ਼ੀ ਕੋਈ ਹੋਵੇ। ਮੇਰੇ ਤਾਂ ਮਸਲਾ, ਮੇਰੇ ਤਾਂ ਲੜਾਈਆਂ ਹੀ ਜਿਹੜੀਆਂ ਹੋਰ ਇਸ ਤੋਂ ਵੱਡੀਆਂ ਨੇਗੀਆਂ। ਸੋਚ ਵੀ ਨਹੀਂ ਸਕਦੇ ਕਿ ਮੇਰੀ ਦਿਮਾਗ ਦੇ ਵਿੱਚ ਕੀ ਚੱਲਦਾ ਪੰਜਾਬ ਪ੍ਰਤੀ, ਲੋਕਾਂ ਪ੍ਰਤੀ, ਲੋਕਾਂ ਦੇ ਹੱਕਾਂ ਪ੍ਰਤੀ, ਮੈਂ ਜਾਂ ਆਪਣੇ ਭਰਾਵਾਂ ਦੀ ਕਿਸ ਤਰ੍ਹਾਂ ਮਦਦ ਕਰ ਸਕਦਾ। ਤੁਸੀਂ ਸੋਚ ਵੀ ਨਹੀਂ ਸਕਦੇ ਮੇਰੇ ਦਿਮਾਗ 'ਚ ਕੀ ਚੱਲਦਾ, ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸੇਵਾ ਕਿਵੇਂ ਕਰਨੀ ਆ। ਉਹ ਤਾਂ ਨੈਕਸਟ ਲੈਵਲ ਦੀਆਂ ਗੱਲਾਂ ਨੇ। ਇਹ ਤਾਂ ਖੱਚ ਮਹਿਕਮੇ ਨੂੰ ਤਾਂ ਮੈਂ ਕੱਖ ਜਾਣਦਾ ਹੀ ਨਹੀਂ। ਇਹ ਤਾਂ ਮੇਰੇ ਲਈ ਇਹ ਤਾਂ ਐ ਨੇ ਬਸ, ਇਹ ਤਾਂ ਐ ਨੇਗੇ, ਇਹ ਤਾਂ ਚੱਲ ਓਏ, <laughs> ਇਹ ਤਾਂ ਮੈਂ ਕੋਈ ਜਾਣਦਾ ਹੀ ਨਹੀਂ ਕਿ ਤਾਂ ਇਹਨਾਂ ਨੂੰ ਤਾਂ ਐ ਕਰਕੇ ਜਾਣਦਾ ਨਾ, ਐ ਨੇਗੇ। ਇਹ ਤਾਂ ਖੱਚ ਮਹਿਕਮਾ, ਮੈਂ ਤਾਂ ਯਾਰ ਲੋਟੂ ਟੋਲੇ ਨੂੰ ਤਾਂ ਮੈਂ ਕੱਖ ਜਾਣਦਾ ਨਹੀਂ। ਇਹ ਤਾਂ ਸਾਰੇ ਪੈਰੀਂ ਹੱਥ ਲਾਈ ਜਾਂਦੇ ਨੇਗੇ ਸਾਰਿਆਂ ਦਾ। ਇਹਨਾਂ ਨੂੰ ਚੋਰਾਂ ਨੂੰ ਬਖਸ਼ਣਾ ਨਹੀਂ ਕਿਸੇ ਨੂੰ। ਜੇ ਕਿਸੇ ਨੇ ਕਿਸੇ ਬੰਦੇ ਦੇ ਹੱਕ ਦੇ ਪੈਸੇ ਖਾਧੇ, ਸੁਣ ਲਓ, ਇਹ ਅੱਧੇ ਤਾਂ ਏਜੰਟ, ਜੇ ਬੰਦਾ ਹੁਣ 4000 ਬੰਦਾ ਲਾਈਵ ਦੇਖ ਰਿਹਾ ਨਾ, 500 ਤਾਂ 1000 ਤਾਂ ਏਜੰਟ ਹੀ ਲਾਈਵ ਦੇਖੀ ਜਾਂਦਾ। ਸੁਣ ਲਓ, ਜੇ ਕਿਸੇ ਨੂੰ, ਕਿਸੇ ਨੌਜਵਾਨ ਨਾਲ, ਕਿਸੇ ਨਾਲ, ਗਰੀਬ ਗਰੂਬ ਨਾਲ ਠੱਗੀ ਮਾਰੀ, ਤੁਹਾਡਾ ਉਹ ਜਲੂਸ ਕੱਢੂੰ, ਤੁਸੀਂ ਯਾਦ ਰੱਖੋਗੇ। ਕਿਸੇ ਨੇ ਵੀ ਠੱਗੀ ਮਾਰੀ, ਤੁਹਾਡਾ ਉਹ ਜਲੂਸ ਕੱਢੂੰ ਕਿ ਤੁਹਾਡੀਆਂ ਸਦੀਆਂ, ਤੁਹਾਡੀਆਂ ਪੀੜ੍ਹੀਆਂ ਯਾਦ ਰੱਖਣਗੀਆਂ। ਕਿਸੇ ਨੇ ਵੀ ਠੱਗੀ ਮਾਰੀ, ਸੁਣ ਲਓ, ਚੰਡੀਗੜ੍ਹ, ਮੋਹਾਲੀ, ਜਲੰਧਰ, ਪਟਿਆਲਾ, ਲੁਧਿਆਣਾ, ਜਿੱਥੇ ਵੀ ਕਿਸੇ ਨੇ ਠੱਗੀ ਮਾਰੀ, ਤੁਹਾਡਾ ਉਹ ਝੁੱਗਾ ਪਾੜੂੰਗਾ, ਤੁਸੀਂ ਯਾਦ ਰੱਖੋ। ਗੱਡੀ ਪਾਸੇ ਬੰਨ੍ਹ ਕੇ ਘੜੀਸਾਂਗਾ ਉਹਦੇ ਬਾਅਦ ਚ। ਆ ਜਾਣ ਦੇ ਮਹਿੰਗੇ ਨੂੰ ਬਾਹਰ, ਫਿਕਰ ਨਾ ਕਰੋ ਤੁਸੀਂ। ਕਿਸੇ ਨੇ ਵੀ ਠੱਗੀ ਮਾਰੀ, ਤੁਹਾਡਾ ਸਾਲੇ ਉਹ ਜਲੂਸ ਕੱਢੂੰ, ਸਾਲੇ ਉਹ ਏਜੰਟੋ, ਤੁਸੀਂ ਯਾਦ ਰੱਖੋਗੇ।
ਸਾਡੀ, ਹਾਂ, ਆਹ ਕੁੜੀ ਨੇ, ਭੈਣ ਨੇ ਬਹੁਤ ਵਧੀਆ, ਸਿੱਖੀ ਸਰੂਪ ਵਿੱਚ ਆਓ ਵੀਰੇ। ਇਹ ਤਾਂ ਭੈਣੇ ਮੇਰੀ ਵੀ ਰੀਝ ਆ, ਇਹ ਤਾਂ ਮੇਰੀ ਵੀ ਰੀਝ ਆ ਕਿ ਗੁਰੂ ਸਾਹਿਬ ਕੇਸ ਰੱਖੀਏ, ਪੱਗ ਬੰਨ੍ਹੀਏ, ਇਹ ਤਾਂ ਮੇਰੀ ਵੀ ਰੀਝ ਆ। ਮਹਾਰਾਜ ਕਿਰਪਾ ਕਰਨ ਤੇ ਸੱਚੇ ਪਾਤਸ਼ਾਹ ਤੇ ਸਾਰੀਆਂ ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਵੀਰ ਚੜ੍ਹਦੀ ਕਲਾ 'ਚ ਰਹੋ। ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ ਤੇ ਕਿਸੇ ਚੀਜ਼ ਦੀ ਪਰਵਾਹ ਨਾ ਕਰਿਆ ਕਰੋ। ਜੇ ਆਪਾਂ ਇੱਥੇ ਆਏ ਆ ਨਾ, ਆ ਜਾਓ ਬਾਈ, ਆ ਜਾਓ, ਚੱਲੀਏ। ਜੇ ਆਪਾਂ ਇੱਥੇ ਆਏ ਆ ਨਾ, ਉਸ ਦਾ ਮੈਂ ਥੋੜ੍ਹਾ ਜਿਹਾ ਟਾਈਮ ਹੋਰ ਤੁਹਾਡੇ ਨਾਲ ਗੱਲਬਾਤ ਕਰ ਲਾਂ ਕਿ ਕੱਟਦਾ ਲਾਈਵ? ਕੱਟ ਲੈਣਾ। ਤੇ ਇਹ ਤਾਂ ਹੁਣ ਹਿਸਾਬ ਲਾ ਲਾ ਵੀ ਇਹ ਕਰੋੜਾਂ ਰੁਪਈਆਂ ਦਾ ਗੱਡੀਆਂ 'ਚ ਘੁੰਮ ਰਿਹਾ। ਭਾਨਾ, ਮਾੜਾ ਸਨਰੂਫ ਜਿਹਾ ਖੋਲ੍ਹ ਕੇ ਦਿਖਾਈਂ। ਤੇ ਇਸ ਕਰਕੇ ਨਾ ਵੀ ਇਹ ਮਹਾਰਾਜ ਦੀ ਕਿਰਪਾ ਹੈ। ਸੇਖੋਂ ਸਾਹਿਬ, ਹਜ਼ਾਰਾਂ ਬੰਦਾ ਲਾਈਵ ਦੇਖੀ ਜਾਂਦਾ।
ਹਾਂਜੀ, ਦੇਖਿਆ, ਹਾਂਜੀ।
ਤੇ ਇਹ ਮਹਾਰਾਜ ਦੀ ਕਿਰਪਾ ਹੈ। ਤੇ ਇਸ ਕਰਕੇ ਨਾ ਮੈਂ ਚਲੋ ਉਹਦੇ ਭਰਾਵਾਂ ਨੂੰ ਨਹੀਂ ਮਿਲਾਉਣਾ ਚਾਹੁੰਦਾ, ਦਿਖਾਉਣਾ ਚਾਹੁੰਦਾ, ਕਿਉਂਕਿ ਕਿਰਾ ਕੀ ਮੈਂ ਨਾ ਆਸਟ੍ਰੇਲੀਆ 'ਚ ਵਗ ਗਿਆ। ਉਹ ਸਾਡਾ ਭਰਾ, ਤੁਹਾਨੂੰ ਪਤਾ, ਸੁਖਰਾਜ ਜੀਰੇ ਵਾਲਾ, ਤੇ ਸੁਖਰਾਜ ਜੀਰੇ ਵਾਲਾ ਉਹ ਵਿੱਚ ਬਹਿ ਗਿਆ, ਉਹ ਕਹਿੰਦਾ ਪ੍ਰੋਬਲਮ ਛਿੜ ਜਾਂਦੇ ਕਈ ਵਾਰੀ। ਮੈਂ ਇਸ ਕਰਕੇ ਨਾ ਤੇ ਮੈਂ ਉਹ ਚੀਜ਼ਾਂ ਨੂੰ ਨਹੀਂ ਕਰਨਾ ਚਾਹੁੰਦਾ, ਹਨਾ। ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਨੌਜਵਾਨਾਂ ਤੇ ਬੈਲਟ ਲਾਉਣੀ ਪੈਂਦੀ ਆ, ਜਿੱਥੇ ਪੰਜਾਬ ਵਾਲਾ ਕੰਮ ਨਹੀਂ, ਜੇ ਬੈਲਟ ਨਹੀਂ ਲਾਵਾਂਗੇ ਤਾਂ ਔਖਾ ਹੋ ਜਾਂਦਾ।
ਗੱਡੀ ਰੌਲਾ ਪਾਈ ਜਾਂਦੀ ਆ।
ਹਾਂ, ਗੱਡੀ ਰੌਲਾ ਪਾਈ ਜਾਂਦੀ ਹੈ। ਤੇ ਇਸ ਕਰਕੇ ਸਾਰੇ ਭਰਾਵੋ ਚੜ੍ਹਦੀ ਕਲਾ 'ਚ ਰਿਹਾ ਕਰੋ ਤੇ ਮਹਾਰਾਜ ਸਭ ਨੂੰ ਤੰਦਰੁਸਤੀ ਬਖਸ਼ੇ ਤੇ ਜਿੰਨਾ ਕੁ ਮਹਾਰਾਜ ਉਮਰ ਬਖਸ਼ੀ ਹੈ। ਆਹ ਦੇਖ, ਇੱਧਰ ਫਿਰਦੇ ਆ, ਉਹ ਘੁੰਮਦੇ ਆ, ਇੱਧਰ ਮਾੜਾ ਏਜੰਟ ਜਿਹਾ ਦੇਖੀ ਜਾਂਦਾ, ਉਹ ਇਹ ਲੰਡਰ ਮਹਿਕਮਾ ਏਜੰਟਾਂ ਵਾਲਾ ਸਾਰਾ ਦੇਖੀ ਜਾਂਦਾ। ਦੇਖ ਓਏ, ਲੀਡਰ ਵੀ ਦੇਖੀ ਜਾਂਦੇ ਨੇ ਬਥੇਰੇ, ਲੀਡਰਾਂ ਦੀ ਬਥੇਰੀ ਫਟੀ ਪਈ ਆ ਵੀ ਭਾਨਾ ਉੱਥੇ ਜਾ ਕੇ ਇੰਨਾ ਲੋਕ ਉਹਨੂੰ ਮਾਣ ਸਨਮਾਨ ਕਰੀ ਜਾਂਦੇ ਨੇਗੇ, ਇੰਨਾ ਪਿਆਰ ਕਰੀ ਜਾਂਦੇ ਨੇਗੇ। ਬਈ ਬੱਸ ਜੀ ਕਿੱਥੋਂ ਮੁੜੀ ਆ ਨਾ ਜਮਾ, ਦੇ ਕਮਾਲ ਦੀ ਗੱਲ ਆ, ਕਿੱਡੀ ਵੱਡੀ ਬੱਸ ਹਨਾ।
ਦੋ ਜੋੜੀਆਂ।
ਹੈ? ਦੋ ਬੱਸਾਂ ਨੇ?
ਦੋ।
ਲੈ ਦੇਖ ਲੈ ਹਨਾ, ਇਹ ਮਰਸਡੀ ਦੀ ਆ ਹਨਾ।
ਹਾਲੇ ਤੇ BMW ਦੇ ਮਾਲਕ ਨਾਲ ਮਿਲਾਉਣਾ ਸੀ, BMW ਵਾਲਿਆਂ ਨਾਲ, ਹੁਣ ਲੇਟ ਹੋ ਗਏ।
ਸੱਚ ਮੈਂ ਤੁਹਾਨੂੰ ਗੱਲ ਦੱਸਦਾ, ਕੱਲ੍ਹ ਨੂੰ ਜੇ ਹੋ ਸਕਿਆ ਸੀ ਬਾਈ ਜੀ ਇੱਧਰ ਜਿਹੜੇ ਮੇਰੇ ਨਾਲ ਬੈਠੇ ਨੇ, ਮੈਂ ਦਿਖਾਉਣਾ ਨਹੀਂ ਚਾਹੁੰਦਾ, ਬੜੇ ਸਤਿਕਾਰਯੋਗ ਨੇਗੇ। ਇਹ BMW ਦਾ ਜਿਹੜਾ ਇੱਥੇ ਜਿਹੜੀ ਕਿ ਆਪਣੀ ਇਹ ਮਰਸਡੀ ਆ, BMW ਦਾ ਜਿਹੜੀ ਕਿ ਇੱਥੋਂ ਦੀ ਬਣੀ ਹੋਈ ਆ ਨਾ ਮਰਸਡੀਜ਼, ਇਹ ਸਾਰੇ ਬ੍ਰਾਂਡ ਇੱਥੋਂ ਦੇ ਨੇਗੇ। ਹੁਣ ਜਿਹੜੇ ਇੱਧਰ ਮੇਰੇ ਨਾਲ ਬਾਈ ਜੀ ਬੈਠੇ ਨੇਗੇ, ਇਹ BMW ਦੇ ਨਾਲ ਉਹਨਾਂ ਦਾ ਸਾਰਾ ਕੰਮ ਕਾਰ ਰਿਹਾ ਹਨਾ। ਉਹ ਕਹਿੰਦੇ ਵੀ ਜਿਹੜਾ ਮੇਨ ਆ ਹੁਣ BMW ਦਾ ਮਾਲਕ ਕਹਿ ਲਓ, ਚੇਅਰਮੈਨ ਕਹਿ ਲਓ, CEO ਕਹਿ ਲਓ ਹਨਾ, ਉਹ ਬਾਈ ਜੀ ਦਾ ਮਿੱਤਰ ਹੈ। ਹੈਂ? ਨਾ ਮੈਂ ਤਾਂ ਲੱਗਿਆ ਰਹੂੰ। ਕਿਹਦਾ ਆਇਆ?
ਬੰਟੀ ਆ।
ਬਾਈ ਮੌੜ ਦਾ ਤਾਂ ਨਹੀਂ ਆਇਆ ਹੁਣ? ਤੇ ਇਸ ਕਰਕੇ ਨਾ ਉਹ ਜੇ ਮੈਂ ਉਹਦੇ ਨਾਲ ਫੋਟੋ ਪਾਉਣੀ ਆ, ਖਿੱਚ ਖਿੱਚ ਕੇ ਸੁੱਟਣਾ, ਫਿਰ ਇਹਨਾਂ ਦੀ ਹੋਰ ਮੱਚੂਗੀ, ਪਰ ਅੱਧੇ ਲੀਡਰਾਂ ਦੀ ਮੱਚੂਗੀ ਵੀ ਇਹਦਾ ਸਿੱਧਾ BMW ਉਹਦੇ ਨਾਲ ਖੜਾ। ਮੈਂ ਉਹਦੇ ਨਾਲ ਵੀ ਬਾਈ, ਫਿਰ ਮੈਂ ਜੇ ਕੱਲ੍ਹ ਨੂੰ ਉੱਧਰ, ਅਸੀਂ ਕੱਲ੍ਹ ਨੂੰ ਸਪੇਨ ਜਾਣਾ ਆਪਾਂ।
ਆ ਕੇ ਹੋ ਜੂਗੀ
ਬਾਈ ਜੀ, ਅਸੀਂ ਸਾਡੀ ਬਾਈ ਮਾੜੀ ਜਿਹੀ ਵੀਡੀਓ ਮਾੜੀ ਜਿਹੀ ਬਣਾ ਕੇ ਨਾ ਉਹਨੂੰ ਪਾਓ, ਫਿਰ ਮੈਂ ਪੁੱਛੂਗਾ ਵੀ ਕਾਰਖਾਨਾ ਤੁਸੀਂ ਪੰਜਾਬ 'ਚ ਕਦੋਂ ਲੈ ਕੇ ਆ ਰਹੇ ਹੋ BMW ਦਾ, ਹੈਂ? ਵੀ ਸਾਡੇ ਨੌਜਵਾਨ ਨੂੰ। ਤੇ ਇਸ ਕਰਕੇ ਤੇ ਮਹਾਰਾਜ ਦੀ ਬਹੁਤ ਇਹ ਸੱਚੇ ਅਸਲ ਦੇ ਵਿੱਚ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਸਾਰੇ ਨੌਜਵਾਨਾਂ ਨੂੰ ਹਾਸੇ ਵਾਲੀਆਂ ਗੱਲਾਂ ਤਾਂ ਲੱਗ ਰਹੀਆਂ। ਇਹਨਾਂ ਜਿਹੜਾ ਪ੍ਰਮਾਤਮਾ ਨਾ, ਪ੍ਰਮਾਤਮਾ ਸੱਚੇ ਪਾਤਸ਼ਾਹ ਬੰਦੇ ਦੇ ਕੁਛ ਨਹੀਂ, ਇਹ ਪ੍ਰਮਾਤਮਾ ਦੀ ਗੱਲ ਆ। ਵਿੱਚ ਫੋਨ ਆ ਗਿਆ, ਮਤਲਬ ਹੁਣ ਲਾਈਵ ਸ਼ਾਇਦ ਕੱਟਿਆ ਜਾਊਗਾ। ਤੇ ਇਹ ਪ੍ਰਮਾਤਮਾ ਵੱਲੋਂ ਵਡਿਆਈਆਂ ਮਿਲੀਆਂ ਹੋਈਆਂ ਨੇਗੀਆਂ ਤੇ ਉਸ ਦੀ ਹੀ ਦੇਣ ਆ, ਉਹੀ ਸਾਰਾ ਕੁਝ ਕਰਨ ਕਰਾਵਣਹਾਰ ਆ, ਬੰਦਾ ਕੁਛ ਨਹੀਂ। ਤੇ ਚੜ੍ਹਦੀ ਕਲਾ, ਧੰਨਵਾਦ ਜੀ। ਲੈ, ਇਹ ਕਲਿੱਪਾਂ ਇੰਨੇ ਕੁ ਚੱਲੀ ਜਾਂਦੀਆਂ। ਮੇਰੀ ਸਾਰੀ ਬੇਨਤੀ ਹੈ, ਪਹਿਲੀ ਗੱਲ ਤਾਂ ਨਾ ਮੈਨੂੰ ਨਾ ਮੇਰੇ ਬੰਦੇ ਬੋਲਣ ਨਹੀਂ ਦੇਣਾ ਚਾਹੁੰਦੇ। ਮੈਂ ਕਿਹਾ ਯਾਰ ਆਪਾਂ ਕਿਹੜਾ ਕਿਸੇ ਗੱਲ ਤੋਂ ਕਾਣੇ, ਆਪਾਂ ਜਵਾਬ ਆਪਾਂ ਨੂੰ ਦੇਣਾ ਚਾਹੀਦਾ, ਕਿਉਂਕਿ ਮੇਰੇ ਬੰਦੇ ਜਿੰਨੇ ਵੀ ਮੇਰੇ ਭਰਾ ਨੇ, ਉਹ ਕਹਿੰਦੇ ਲੰਡੀ ਬੁੱਚੀ ਦਾ ਜਵਾਬ ਹੀ ਕਿਉਂ ਤੈਂ ਦੇਣਾ, ਜਿਹੜਾ ਇਹ ਗੱਲ ਹੈ ਵੀ ਤੈਂ ਲੰਡੀ ਬੁੱਚੀ ਦਾ ਜਵਾਬ ਹੀ ਕਿਉਂ ਦੇਣਾ। ਮੈਂ ਸਾਰੇ ਹੀ ਪਹਿਲੀ ਗੱਲ ਇਹ ਮੀਡੀਆ ਨੂੰ ਮੈਂ ਕਹਿਣਾ ਚਾਹੁੰਦਾ ਮੇਰੀ ਗੱਲਬਾਤ ਚਲਾਉਣਾ, ਕਿਉਂਕਿ ਜ਼ਿਆਦਾਤਰ ਮੀਡੀਆ ਮੇਰੀ ਗੱਲਬਾਤ ਇਸ ਕਰਕੇ ਨਹੀਂ ਚਲਾਉਂਦਾ ਵੀ ਭਾਨਾ ਵਿੱਚ ਗਾਲ ਗੂਲ ਕੱਢਦਾ ਹਨਾ। ਮੈਂ ਗਾਲ ਨਹੀਂ ਕੱਢੂੰਗਾ, ਮੈਂ ਕੋਸ਼ਿਸ਼ ਕਰੂੰਗਾ ਕਿ ਇਹਦੇ ਵਿੱਚ ਮੇਰੀ ਗਾਲ ਮੈਂ ਨਾ ਕੱਢਾਂ, ਮੈਂ ਆਪਣੀ ਕੰਟਰੋਲ ਰੱਖਾਂ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਨੇ ਇੱਕ ਤਾਂ ਨਸ਼ੇ ਵਾਲਾ ਇਲਜ਼ਾਮ ਲਾਇਆ, ਮੈਂ ਬਾਹਲੇ ਦਿਨ ਨਹੀਂ ਇੱਥੇ, ਮੈਂ 5-7 ਦਿਨ ਹੀ ਆ, ਮੈਂ ਕੋਈ ਬਾਹਲੇ ਦਿਨ ਨਹੀਂ ਰਹਿਣਾ। ਮੈਂ ਇਹ ਕਹਿਣਾ ਚਾਹੁੰਦਾ ਇਹ ਤੇ ਜਿੰਨਾ ਚੰਡੀਗੜ੍ਹ ਦਾ ਜਿੰਨਾ ਵੀ ਮਾਫੀਆ, ਮੈਂ ਉੱਥੇ ਹੀ ਆਊਂਗਾ। ਇਹ ਰੱਖ ਲੈਣ, ਇਹ ਸਾਰਾ ਮੀਡੀਆ ਇਕੱਠਾ ਕਰ ਲੈਣ। ਮੇਰਾ ਚੈਲੰਜ ਆ, ਤੂੰ ਤਰੀਕ ਪਾ ਦੀਂ ਹੁਣ। ਮੈਂ ਤੇਰੇ ਜਿਹੜੇ ਤੂੰ ਜਿੰਨੇ ਮੇਰੇ ਬਰਖਲਾਫ ਬੰਦੇ ਨੇ ਤੂੰ ਮੇਰੇ ਲੈ ਕੇ ਆਈਂ, ਮੈਂ ਤੈਨੂੰ ਚੈਲੰਜ ਕਰਦਾ, ਜਿਨ੍ਹਾਂ ਤੋਂ ਮੈਂ ਪੈਸੇ ਖਾਧੇ ਨੇ ਜਾਂ ਕਿਸੇ ਨਾਲ ਮੇਰਾ ਲੈਣ ਦੇਣ ਹੈ ਜਾਂ ਜਿਵੇਂ ਵੀ ਕੋਈ ਜ਼ਮੀਨ ਜੱਪੇ ਵਾਲਾ ਜਿਹੜਾ ਵੀ ਕੋਈ ਮੇਰੇ ਤੇ ਇਲਜ਼ਾਮ ਲੱਗਦਾ, ਉਹ ਤੂੰ ਮੈਨੂੰ ਟਾਈਮ ਪਾ ਦੀਂ। ਹੁਣ ਮੈਂ ਵੀਡੀਓ ਦੀ ਤੇਰੀ ਦੀ ਵੇਟ ਕਰੂੰਗਾ ਵੀ ਤੂੰ ਇੰਨੇ ਤਰੀਕ ਨੂੰ ਮੈਂ ਆਊਂਗਾ। ਮੈਂ 5-7, 10 ਕੁ ਦਿਨ ਹੱਦ ਤੋਂ ਵੱਧ, ਵੱਧ ਤੋਂ ਵੱਧ 10 ਕੁ ਦਿਨ ਹੋਊਂਗਾ ਬਾਹਰ, ਮੈਂ ਬਾਹਲੇ ਦਿਨ ਨਹੀਂ ਹੋਣਾ। ਤੂੰ ਉੱਥੇ ਟਾਈਮ ਪਾ ਦੀਂ ਵੀ ਇੰਨੀ ਤਰੀਕ ਨੂੰ ਮੈਂ ਮੀਡੀਆ ਲੈ ਕੇ ਇੱਥੇ ਬੈਠ ਰਿਹਾ, ਮੈਂ ਭਾਨੇ ਦੀਆਂ ਗੱਲਾਂ ਦਾ ਜਵਾਬ ਦਿੰਦਾ। ਹੁਣ ਮੈਂ ਇਸ ਚੀਜ਼ ਦੀ ਤੇਰੀ ਵੇਟ ਕਰੂੰਗਾ ਕਿ ਮੋਹਾਲੀ ਚੰਡੀਗੜ੍ਹ ਦੇ ਵਿੱਚ ਜਦੋਂ ਮਰਜ਼ੀ ਤੂੰ ਤਰੀਕ ਰੱਖ ਲਈਂ ਵੀ ਭਾਨਾ ਮੀਡੀਆ ਦੇ ਵਿੱਚ, ਮੋਹਾਲੀ ਚੰਡੀਗੜ੍ਹ ਦਾ ਸਾਰਾ ਮੀਡੀਆ ਉਹਦੇ ਵਿੱਚ ਆ ਕੇ ਜਵਾਬ ਦੇਵੇ ਵੀ ਆਹ ਮੈਂ ਉਹਦੇ ਖਿਲਾਫ ਜਿਹੜੇ ਭਾਨੇ ਨੇ ਲੋਕਾਂ ਤੋਂ ਪੈਸੇ ਖਾਧੇ ਨੇ, ਏਜੰਟਾਂ ਤੋਂ ਜਾਂ ਲੈਣ ਵਾਲੇ ਤੋਂ ਜਾਂ ਦਬਾਉਣ ਵਾਲੇ ਤੋਂ, ਉਹ ਤੂੰ ਸਾਰਾ ਰੱਖੀਂ। ਨੰਬਰ 1 ਤਾਂ ਗੱਲ ਇਹ ਆ, ਠੀਕ ਹੈ ਨਾ ਗੱਲ, ਵੀ ਤੂੰ ਸਾਰਾ ਉੱਥੇ ਮੀਡੀਆ ਦੇ ਵਿੱਚ ਆ ਕੇ ਜਵਾਬ ਦਊਂਗਾ। ਉੱਥੇ ਤੂੰ ਕੀ ਕਰੀਂ, ਉੱਥੇ ਡਾਕਟਰਾਂ ਦੀ ਟੀਮ ਵੀ ਬੁਲਾ ਲਈਂ, ਜਿਹੜਾ ਤੂੰ ਕਹਿੰਦਾ ਨਸ਼ਾ ਕਰਦਾ ਭਾਨਾ, ਉੱਥੇ ਡਾਕਟਰਾਂ ਦੀ ਟੀਮ ਵੀ ਬੁਲਾ ਕੇ ਰੱਖੀਂ ਵੀ ਤੂੰ ਨਸ਼ਾ ਕਾਹਦਾ ਕਰਦਾ। ਜਿਹੜਾ ਮੈਂ ਨਸ਼ਾ ਕਰਦਾ ਨਾ, ਉਹ ਦੁਨੀਆ ਦੇ ਵਿੱਚ ਬਹੁਤ ਘੱਟ ਲੋਕ ਨਸ਼ਾ ਕਰਦੇ ਨੇ। ਮੈਂ ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਜ਼ਿੰਦਗੀ ਦੇ ਵਿੱਚ ਮੇਰੇ ਪੰਜ ਸੱਤ ਬੰਦਿਆਂ ਨੂੰ ਮਦਦ ਕਰੀ ਆ ਭਰਾ ਭਰਾ ਤੌਰ ਤੇ, ਨਹੀਂ ਉਸ ਵਾਹਿਗੁਰੂ ਦੀ ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਹੁੰ ਖਾ ਕੇ ਕਹਿਣਾ ਕਿ ਮੈਂ ਕਿਸੇ ਤੋਂ 5 ਰੁਪਏ ਵੀ ਅੱਜ ਤੱਕ ਖਾਧੇ ਹੋਣ, 5 ਰੁਪਏ ਵੀ, ਮੈਂ ਗਲ ਕਟਾ ਦੂੰ। ਤੇ ਅਗਲੀ ਗੱਲ ਇਹਨੇ ਕਿਹੜੀ ਕਹੀ ਆ ਵੀ ਫੋਰਨ ਦੇ ਵਿੱਚ, ਜਿਹੜੀ ਕਿਹਾ ਕਿ ਵੀ ਫੋਰਨ ਦੇ ਵਿੱਚ ਘੁੰਮਦਾ ਫਿਰਦਾ ਐਫਡੀਆਂ ਕਰਾ ਕੇ, ਮੈਂ ਸਾਰੀਆਂ ਹੀ ਅਦਾਲਤਾਂ ਦੇ ਵਿੱਚੋਂ ਮੈਂ ਪਰਮਿਸ਼ਨ ਲੈ ਕੇ ਬਾਹਰ ਗਿਆ।
ਮੇਰੀ ਜਦੋਂ ਮੈਂ ਦੁਬਈ ਗਿਆ, ਉਦੋਂ ਮੇਰੇ ਤੇ LOC ਜਾਰੀ ਹੋਈ ਹੋਈ ਸੀਗੀ ਕਿ ਮੈਂ ਬਾਹਰ ਜਾ ਨਹੀਂ ਸੀ ਸਕਦਾ। ਉਦੋਂ LOC ਮੇਰੀ 24 ਘੰਟਿਆਂ ਦੇ ਵਿੱਚ ਕੈਂਸਲ ਹੋਈ ਸੀ। ਉਹ ਕਿਉਂ ਹੋਈ ਸੀ? ਕਾਨੂੰਨੀ ਸਾਰੀ ਪ੍ਰਕਿਰਿਆ ਲੈ ਕੇ, ਠੀਕ ਹੈ। ਜਿੰਨੇ ਵੀ ਮੇਰੇ ਕੇਸ ਲੜ ਰਹੇ ਨੇ, ਮੈਂ ਤੈਨੂੰ ਹੋਰ ਗੱਲ ਦੱਸਦਾ, ਵਕੀਲ ਸਾਰੇ ਮੇਰੇ ਭਰਾ ਨੇ, ਫ੍ਰੀ ਦੇ ਵਿੱਚ ਮੇਰੇ ਕੇਸ ਲੜੇ ਜਾ ਰਹੇ ਨੇਗੇ। ਤੈਨੂੰ ਮੈਂ ਇੱਕ ਹੋਰ ਵੀ ਤੇਰੀ ਜਾਣਕਾਰੀ ਲਈ ਗੱਲ ਦੱਸਦਾ, ਟੌਪ ਟੌਪ ਦੇ ਜਿਹੜੇ ਵਕੀਲ ਨੇ ਚੰਡੀਗੜ੍ਹ ਦੇ ਵਿੱਚ, ਹਾਈ ਕੋਰਟ ਦੇ ਵਿੱਚ, ਤੈਨੂੰ ਮੈਂ ਇੱਕ ਹੋਰ ਗੱਲ ਦੱਸਦਾ ਨਾ, ਵਿੱਚ ਜਿਹੜੇ ਇੰਨਾ ਭਰਾ ਮੰਨਦੇ ਨੇ ਕਿ ਫ੍ਰੀ ਦੇ ਵਿੱਚ ਕੇਸ ਲੜਦੇ ਨੇਗੇ। ਤੈਨੂੰ ਹੋਰ ਵੀ ਇੱਕ ਤੇਰੀ ਜਾਣਕਾਰੀ ਲਈ ਗੱਲ ਦੱਸਦਾ, ਸਾਰੀਆਂ ਪਰਮਿਸ਼ਨਾਂ ਲੈ ਕੇ ਜਦੋਂ ਮੈਨੂੰ ਦਿੱਲੀ ਏਅਰਪੋਰਟ ਤੇ ਰੋਕਿਆ ਤੇ ਮੇਰੇ ਕੋਲੇ ਪਰਮਿਸ਼ਨਾਂ ਕੋਲੇ ਸੀਗੀਆਂ, ਠੀਕ ਹੈ। ਤੇ ਤੀਜੀ ਗੱਲ ਕੀ ਹੈ, ਜਿਹੜੀਆਂ ਐਫਡੀਆਂ, ਜਿਹੜੀਆਂ ਕਿ ਮੈਂ ਜ਼ਮਾਨਤਾਂ ਐਫਡੀ ਭਰਾ ਕੇ ਗਿਆ। ਤੁਸੀਂ ਕਹਿੰਦੇ ਸੀ ਨਾ ਵੀ ਮੈਂ ਪਤਾ ਨਹੀਂ, ਮੈਂ ਇੱਕ ਵੀਡੀਓ ਹੋਰ ਵੀ ਸੁਣੀ ਸੀ, ਫੋਰਨ 'ਚ ਭਾਨੇ ਨੂੰ ਡਿਪੋਰਟ ਕਰਾ ਦਾਂਗੇ। ਤੈਨੂੰ ਪਤਾ ਵੀ ਭਾਨੇ ਦੇ ਭਾਈਚਾਰਾ ਕਿੰਨਾ ਤਕੜਾ, ਤੂੰ ਸੋਚ ਵੀ ਨਹੀਂ ਸਕਦਾ। ਤੁਹਾਡੀ ਸੋਚ ਤੋਂ ਪਰੇ ਦੀ ਗੱਲ ਆ ਜਿਹੜਾ ਮੇਰਾ ਭਾਈਚਾਰਾ। ਅੱਜ ਇੱਥੇ ਮੈਂ ਬੈਠਾ, ਅੱਜ ਮੈਂ ਵੱਖ-ਵੱਖ ਦੇਸ਼ਾਂ ਦੇ ਵਿੱਚ ਘੁੰਮ ਰਿਹਾ, ਤੁਹਾਡੀ ਸੋਚ ਤੋਂ ਪਰੇ ਦੀਆਂ ਗੱਲਾਂ ਨੇਗੀਆਂ, ਠੀਕ ਹੈ ਨਾ ਗੱਲ? ਭਾਨੇ ਨੇ ਪਿਆਰ ਤੇ ਮੁਹੱਬਤ ਦੇ ਇੱਕ ਲੋਕਾਂ ਦੀ ਇਹ ਚੀਜ਼ ਖੱਟੀ ਹੈ। ਤੈਨੂੰ ਮੈਂ ਇੱਕ ਹੋਰ ਗੱਲ ਦੱਸਦਾ, ਤੇ ਇਹ ਜਿਹੜੇ ਇਹ ਜੇ ਮੈਂ ਕੰਟਰੋਲ ਆ ਮੇਰਾ ਕਿ ਇਹ ਜਿਹੜੇ ਫੁੱਦੂ ਬੰਦੇ ਦੇ ਪ੍ਰਤੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇੰਨੇ ਕੁ ਜ਼ਿਆਦੇ ਬੰਦੇ ਦੇ ਬਾਰ ਦੇ ਮੂਹਰੇ ਇੰਨੇ ਕੁ ਜ਼ਿਆਦੇ ਇਕੱਠੇ ਕਰਕੇ ਲੈ ਕੇ ਜਾਣਾ, ਤੂੰ ਯਾਦ ਰੱਖੀਂ। ਤੇਰਾ ਸਾਰਾ ਕਾਲਾ ਚਿੱਠਾ ਮੇਰੇ ਕੋਲੇ, ਤੇਰਾ ਸਾਰਾ। ਤੈਨੂੰ ਮੈਂ ਇੱਕ ਹੋਰ ਤੇਰੀ ਨੌਲੇਜ ਲਈ ਦੋ ਤਿੰਨ ਗੱਲਾਂ ਦੱਸਦਾ ਕਿ ਦੁਨੀਆ ਦਾ ਭਾਨੇ ਨੂੰ ਇੰਨਾ ਪਿਆਰ ਹੈ ਕਿ ਜਦੋਂ ਸਰਕਾਰ ਨੇ ਨੌ ਪਰਚੇ ਪਾਏ ਸੀ ਨਾ, 2 ਲੱਖ ਬੰਦਾ ਪਿੰਡ ਕੋਟ ਨੇ ਇਕੱਠ ਸੀ, ਤੇਰੇ ਬੰਦੇ ਮਗਰ ਤੇਰੇ ਪਰਿਵਾਰ ਵੀ ਨਹੀਂ ਤੁਰਦਾ। ਮੈਂ ਤੈਨੂੰ ਹੋਰ ਗੱਲਾਂ ਦੱਸਦਾ, ਤੇਰੇ ਮਗਰ ਤੇਰਾ ਪਰਿਵਾਰ ਵੀ ਨਹੀਂ ਤੁਰਦਾ। ਅੱਜ ਵੀ ਮੈਨੂੰ ਮੇਰੇ ਭਰਾ ਜਿਹੜੇ ਅੱਜ ਮੈਂ ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਦੇ ਜਿਹੜੇ ਜਿਹੜੇ ਮੈਂ ਪ੍ਰੋਗਰਾਮਾਂ ਤੇ ਮੈਨੂੰ ਬੁਲਾਇਆ ਗਿਆ, ਉੱਥੇ ਮੈਨੂੰ ਮੁੱਖ ਮਹਿਮਾਨ ਮੇਰੇ ਭਰਾਵਾਂ ਨੇ ਬੁਲਾਇਆ, ਪਰ ਮੈਂ ਇਹ ਚੀਜ਼ ਦੀ ਕਦੇ ਹੰਕਾਰ ਨਹੀਂ ਕਰਦਾ, ਠੀਕ ਹੈ। ਇਸ ਕਰਕੇ ਤੂੰ ਤਾਂ ਗੱਲ ਹੀ ਕੁਛ ਨਹੀਂ। ਜਿਹੜਾ ਜਿੰਨਾ ਵੀ ਏਜੰਟ ਮਾਫੀਆ, ਧਿਆਨ ਨਾਲ ਗੱਲ ਸੁਣ ਲਿਓ, ਕਿਸੇ ਚੀਜ਼ ਦਾ ਭਰਮ ਭੁਲੇਖਾ ਕੱਢ ਦਿਓ। ਮੈਂ ਤੁਹਾਡੀ ਕਰਤੂਤਾਂ ਨੂੰ ਇੰਨੀਆਂ ਕੁ ਜ਼ਿਆਦੇ, ਤੁਸੀਂ ਆ ਕੇ ਮੇਰੇ ਪੈਰੀਂ ਪੈਰ ਫੜਦੇ ਹੁੰਦੇ ਹੋ, ਆ ਕੇ ਮੇਰੇ ਪੈਰ ਫੜਦੇ ਹੁੰਦੇ ਹੋ ਤੁਸੀਂ। ਆ ਤੂੰ ਦੇਖ ਲਈਂ, ਤੂੰ ਹੁਣ ਜਿਸ ਪ੍ਰਕਾਰ ਤੂੰ ਹੁਣ ਇੱਥੇ ਹੀ ਰਹੀਂ, ਤੇਰੇ ਨਾਲ ਕੋਈ ਸਮਝੌਤਾ ਨਹੀਂ। ਜਿਸ ਪ੍ਰਕਾਰ ਤੂੰ ਮੇਰੇ ਬੰਦਿਆਂ ਨੂੰ ਫੋਨ ਲਾ ਰਿਹਾ ਨਾ ਵੀ ਮੈਥੋਂ ਐਂ ਹੋ ਗਿਆ, ਮੈਥੋਂ ਜੋ ਹੋ ਗਿਆ, ਤੂੰ ਹੁਣ ਮੇਰੇ ਨਾਲ ਦੁਸ਼ਮਣੀ ਨਿਭਾ ਲਈਂ, ਠੀਕ ਹੈ ਨਾ ਗੱਲ? ਦੁਸ਼ਮਣੀ ਤਾਂ ਤੂੰ ਤਾਂ ਕਿਹੜੇ ਬਾਗ ਦੀ ਮੂਲੀ ਆ? ਇਹ ਤਾਂ ਵੱਡੇ ਵੱਡੇ ਮੈਂ ਪੋਲੀਟੀਕਲ ਲੀਡਰਾਂ ਦੇ ਟਾਪ ਲਵਾਤੀ, ਤੂੰ ਤਾਂ ਗੱਲ ਹੀ ਕੁਛ ਨਹੀਂ ਹੈਗਾ। ਤੂੰ ਕਹਿਣਾ ਚੰਡੀਗੜ੍ਹ ਦੇ ਵਿੱਚ ਨਹੀਂ ਆਉਣ ਦੇ, ਚੰਡੀਗੜ੍ਹ ਤੇਰੇ ਪਿਓ ਦਾ ਨਹੀਂ। ਚੰਡੀਗੜ੍ਹ ਪੰਜਾਬ ਦੀਆਂ ਜ਼ਮੀਨਾਂ ਉੱਪਰ ਚੰਡੀਗੜ੍ਹ ਬਣਿਆ ਗਿਆ। ਪੰਜਾਬ ਦੇ ਅਨੇਕਾਂ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ। ਤੁਹਾਡਾ ਕੀ, ਤੁਸੀਂ ਕਹਿੰਦੇ ਹੋ ਵੀ ਚੰਡੀਗੜ੍ਹ ਦੇ ਵਿੱਚ ਨਹੀਂ ਆਉਣ ਦੇਵਾਂਗੇ, ਪ੍ਰੋਟੈਸਟ ਨਹੀਂ ਕਰਨ ਦੇਵਾਂਗੇ? ਤੁਸੀਂ ਲੋਕਾਂ ਨੂੰ ਠੱਗ ਕੇ ਦਿਖਾਇਓ। ਇੱਕ ਮੈਂ ਤੁਹਾਨੂੰ ਲੋਕੋ ਹੋਰ ਗੱਲ ਕਹਿਣਾ ਚਾਹੁੰਦਾ, ਜਿੰਨੇ ਵੀ ਮੈਨੂੰ ਪੰਜਾਬ, ਹਰਿਆਣਾ, ਹਿਮਾਚਲ, ਜਿੰਨਾ ਵੀ ਮੇਰਾ ਭਾਈਚਾਰਾ ਹੈ, ਕਿਸੇ ਨੇ 34, 35 ਸੈਕਟਰ ਮੋਹਾਲੀ, ਚੰਡੀਗੜ੍ਹ ਦੇ ਵਿੱਚੋਂ ਵੀਜ਼ਾ ਨਹੀਂ ਲਵਾਉਣਾ, ਕਿਸੇ ਨੇ ਨਹੀਂ ਜਾਣਾ। ਇਹ ਸਾਰੇ ਠੱਗ ਨੇ, ਠੱਗ ਟੋਲੇ ਨੇਗੇ। ਆ ਮੈਂ ਤੁਹਾਨੂੰ ਸ਼ਾਇਦ ਨਾ ਮੇਰਾ ਹੁਣ ਇੱਧਰ ਮੈਂ ਆ ਫੋਨ ਦੂਜਾ ਖੋਲ੍ਹੀ ਬੈਠਾ, ਮੈਂ ਇਹਦੀਆਂ ਰਿਕਾਰਡਿੰਗਾਂ ਸੁਣਾਉਣਾ। 1 ਮਿੰਟ ਹੋਲਡ ਰੱਖਿਓ ਪਲੀਜ਼, ਮੇਰੀ ਕੋਸ਼ਿਸ਼ ਆ ਕਿ ਮੈਂ ਇਹਦੀ ਕਰਤੂਤਾਂ ਸੁਣਾਉਣਾ। 1 ਮਿੰਟ ਜੀ ਨਾ ਇਹ ਫੋਨ ਅਟੈਚ ਹੋ ਜੇ।
ਇੱਕ ਮਿੰਟ, ਮੈਂ ਇਹਦੀਆਂ ਦਿਖਾਉਣਾ ਵੀ ਕਿਹੜੀਆਂ ਕਿਹੜੀਆਂ ਇਹਦੀਆਂ ਕਰਤੂਤਾਂ ਆ ਰਹੀਆਂ ਨੇ। ਇੱਕ ਮਿੰਟ ਮਾੜੀ ਜ਼ਰੂਰ ਸੁਣ ਲਿਓ। ਇਹ ਜੇ ਇਹਨੂੰ ਇਹਦਾ ਕੋਈ ਦੋਸਤ ਮਿੱਤਰ ਬੈਠਾ, ਉਹਨੂੰ ਦੱਸ ਦਿਓ, ਕਹਿ ਦਿਓ ਲਾਈਵ ਹੋਇਆ ਬੈਠਾ, ਮਾੜਾ ਜਿਹਾ ਦੱਸ ਦਿਓ ਕਿ ਤੇਰੇ ਕਰਤੂਤਾਂ ਮੈਂ ਸੁਣਾਉਣਾ ਇਹਦੇ ਕਰਤੂਤ। ਇੱਕ ਮਿੰਟ, ਮੇਰੇ ਕੋਲੇ ਕਿਵੇਂ ਕਿਵੇਂ ਇਹਦੀ ਮੈਂ ਇਹਦੀ ਕੀ ਮੰਜੀ ਪੀੜ੍ਹੀ ਠੋਕਣੀ ਆ ਨਾ। ਹੁਣ ਇਹ ਬਹੁਤ ਬੰਦੇ ਨਾਲ ਨੇ ਖਾੜ ਦਿਮਾਗ ਦੇ ਬੰਦੇ ਨਾਲ ਪੰਗਾ ਲੈ ਲਿਆ। ਆ ਮੇਰੇ ਕੋਲੇ ਸੁਣ, ਆ ਮੇਰੇ ਕੋਲੇ ਮੁੰਡਾ ਦਾ ਤੁਹਾਨੂੰ ਦਿਖਾਉਣਾ ਆ।
ਹਾਂਜੀ, ਉਹ ਨਾ ਅਸੀਂ ਫਾਈਲ ਲਵਾਈ ਸੀ ਤੇ ਉਹਨੇ ਰਿਫਿਊਜ਼ਲ ਲਵਾਤੀ ਸੀ ਦੋ ਵਾਰ। ਉਸ ਤੋਂ ਬਾਅਦ ਉਹ ਕਹਿ ਰਿਹਾ ਸੀ ਵੀ ਮੇਰੇ ਉੱਪਰੋਂ ਯੂਨੀਵਰਸਿਟੀ ਤੋਂ ਪੈਸੇ ਆਣਗੇ, ਆਣਗੇ, ਫਿਰ ਮੈਂ ਜਦੋਂ ਫੀਸ ਮੇਰੇ ਕੋਲ ਆ ਗਈ, ਫਿਰ ਮੈਂ ਤੈਨੂੰ ਵਾਪਸ ਕਰ ਦੂੰਗਾ। ਐਂ ਕਰਦੇ ਕਰਦੇ ਟਾਈਮ ਲੰਘ ਗਿਆ। ਉਸ ਤੋਂ ਬਾਅਦ ਕਹਿੰਦਾ, ਕਿਹੜੇ ਪੈਸੇ ਦੇਣੇ ਨੇ ਮੈਂ ਤੁਹਾਡੇ? ਸਗੋਂ ਤੁਸੀਂ ਮੇਰੇ ਪੈਸੇ ਦੇਣੇ ਨੇ। ਵੀਜ਼ਾ ਵੂਜ਼ਾ ਤਾਂ ਹਜੇ ਆਇਆ ਹੀ ਨਹੀਂ ਸੀ, ਰਿਫਿਊਜ਼ਲ ਆ ਗਈ ਸੀ। ਉਸ ਤੋਂ ਬਾਅਦ ਫਿਰ ਲਗਭਗ ਸਾਡੇ 7 ਲੱਖ ਦੇ ਕਰੀਬ ਪੈਸੇ ਉਹਨਾਂ ਕੋਲ ਰਹਿ ਗਏ। ਹੁਣ ਕਹਿੰਦਾ, ਕਰ ਲਓ ਜੋ ਕੁਝ ਹੁੰਦਾ ਹੈ।
ਕਰ ਲਓ ਜੋ ਕੁਝ ਹੁੰਦਾ। ਤੁਸੀਂ ਆਹੀ ਗੱਲਾਂ ਕਹਿਣ ਜੋਗਰੇ ਹੋ, ਕਰ ਲਓ ਜੋ ਕੁਝ ਹੁੰਦਾ। ਤੁਹਾਨੂੰ ਪਤਾ ਵੀ ਲੋਕਾਂ ਦੀ ਜਿਹੜੀ ਇੱਕ ਖੂਨ ਪਸੀਨੇ ਦੀ ਕਮਾਈ ਹੋਈ ਜਿਹੜੀ ਕਮਾਈ ਆ, ਜਦੋਂ ਤੁਸੀਂ ਪੈਸੇ ਖਾਂਦੇ ਹੋ, ਤੁਹਾਨੂੰ ਪਤਾ ਵੀ ਕਿੱਡੀ ਵੱਡੀ ਹਾਅ ਮਾਰਦੀ ਆ।